Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਇੱਕ ਐਸਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ ਜਿਹੜਾ ਕਿ ਤੁਹਾਨੂੰ ਤੁਹਾਡੇ ਤੇ ਜਦੋਂ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕਿਰਿਆ ਜਾਂ ਵਸ਼ੀਕਰਨ, ਜਿਹੜੀ ਖਾਸ ਵਸ਼ੀਕਰਨ ਦੀ ਜਦੋਂ ਕਿਰਿਆ ਹੁੰਦੀ ਹੈ, ਉਸ ਕਿਰਿਆ ਤੋਂ ਕਿੱਦਾਂ ਬਚਿਆ ਜਾ ਸਕਦਾ। ਕਈਆਂ ਨੂੰ ਨਹੀਂ ਪਤਾ ਵੀ ਤੁਹਾਨੂੰ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਉਹ ਲੋਕ ਦੇ ਦਿੰਦੇ ਆ ਜਿਹਦੇ ਨਾਲ ਤੁਹਾਡਾ ਵਸ਼ੀਕਰਨ ਕੀਤਾ ਜਾ ਸਕਦਾ ਹੈ। ਤੁਸੀਂ ਉਹਨਾਂ ਚੀਜ਼ਾਂ ਤੋਂ ਪੂਰਾ ਪਰਹੇਜ਼ ਕਰਨਾ ਆ, ਉਹਨਾਂ ਚੀਜ਼ਾਂ ਨੂੰ ਕਦੀ ਲੈ ਕੇ ਖਾਣਾ ਨਹੀਂ। ਜੇ ਤੁਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸੁਣ ਲਿਆ, ਸਮਝ ਲਿਆ, ਤਾਂ ਜ਼ਿੰਦਗੀ ਦੇ ਉੱਤੇ ਤੁਹਾਡੇ 'ਤੇ ਕਦੀ ਕਿਸੇ ਦੇ ਉੱਤੇ ਕੋਈ ਵਸ਼ੀਕਰਨ ਦੀ ਕੋਈ ਕਿਰਿਆ ਨਹੀਂ ਕਰ ਸਕਦਾ, ਨਾ ਕੋਈ ਤੰਤਰ ਕਰ ਸਕਦਾ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਅਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ, ਵਸ਼ੀਕਰਨ ਤੋਂ ਬਚਣ ਦੇ ਲਈ ਕਿਹੜਾ ਅਸੀਂ ਕੀ ਕੀਤਾ ਜਾਵੇ ਜਿਹਦੇ ਨਾਲ ਸਾਡੇ ਉੱਤੇ ਕੋਈ ਵਸ਼ੀਕਰਨ ਨਾ ਕਰ ਸਕੇ। ਤਾਂ ਦੋਸਤੋ, ਉਹ ਪੰਜ ਚੀਜ਼ਾਂ ਆ, ਪੰਜ ਚੀਜ਼ਾਂ ਜਿਹੜੀਆਂ ਆ ਉਹਨਾਂ ਤੋਂ ਬਚਣ ਦੇ ਲਈ, ਵਸ਼ੀਕਰਨ ਤੋਂ ਬਚਣ ਦੇ ਲਈ ਅਸੀਂ ਉਸ ਤੋਂ ਉਹਦਾ ਜਿਹੜਾ ਸੇਵਨ ਹੈ ਕਦੀ ਜ਼ਿੰਦਗੀ ਦੇ ਵਿੱਚ ਕਦੀ ਕਿਸੇ ਤੋਂ ਲੈ ਕੇ ਨਹੀਂ ਖਾ ਸਕਦੇ, ਨਾ ਕੋਈ ਦਵੇ ਤਾਂ ਬਿਲਕੁਲ ਨਹੀਂ ਖਾਣੀ। ਤਾਂ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਕੀ ਹੈ, ਕੋਈ ਵੀ ਇਨਸਾਨ ਜਦੋਂ ਕਦੀ ਕਿਸੇ ਦਾ ਕੋਈ ਵਸ਼ੀਕਰਨ ਕਰਦਾ ਆ, ਉਹ ਦੱਸ ਕੇ ਨਹੀਂ ਕਰਦਾ, ਉਹ ਚੋਰੀ ਛਿਪੇ ਕਰਦਾ ਆ। ਉਹਨੂੰ ਤੁਹਾਡੇ ਤੋਂ ਲਾਭ ਹੋਏਗਾ ਕੋਈ, ਤੁਹਾਡੇ ਤੋਂ ਕੋਈ ਕਿਸੇ ਨੂੰ ਕਿਸੇ ਦੀ ਪੈਸੇ ਦੀ ਲਾਲਚ ਆ, ਕਿਸੇ ਨੂੰ ਜ਼ਮੀਨ ਜਾਇਦਾਦ ਦੀ ਲਾਲਚ ਆ, ਜਾਂ ਕੋਈ ਅੱਜ ਕੱਲ੍ਹ ਦੇ ਲੜਕੇ ਕੀ ਕਰਦੇ ਆ, ਲੜਕੇ ਲੜਕੀਆਂ ਦੇ ਨਾਲ ਗਲਤ ਕੰਮ ਕਰਨ ਦੇ ਨਾਲ ਲਈ ਵੀ ਇਸ ਚੀਜ਼ ਦਾ ਪ੍ਰਯੋਗ ਕਰਦੇ ਆ, ਵਸ਼ੀਕਰਨ ਦਾ ਪ੍ਰਯੋਗ ਬਹੁਤ ਜ਼ਿਆਦਾ ਕਰਦੇ ਆ। ਸੋ ਇਹਨਾਂ ਨੂੰ ਅਸੀਂ ਤੋੜਨਾ ਕਿਸ ਤਰ੍ਹਾਂ ਆ, ਇਹ ਤੋਂ ਬਚਣਾ ਕਿੱਦਾਂ ਆ, ਉਹਦੇ ਤੁਹਾਨੂੰ ਅੱਜ ਮੈਂ ਹੱਲ ਦੱਸਣ ਜਾ ਰਿਹਾ। ਇਹ ਜਿਹੜਾ ਹੱਲ ਹੈ ਕੋਈ ਨਹੀਂ ਦੱਸਦਾ, ਇਸ ਹੱਲ ਤੋਂ ਕਿੱਦਾਂ ਤੁਸੀਂ ਵਸ਼ੀਕਰਨ ਤੋਂ ਕਿੱਦਾਂ ਬਚ ਸਕਦੇ ਹੋ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕਰਤੇ ਕੀਤੇ ਦੇਖਿਓ, ਗੱਲ ਨੂੰ ਪੂਰੀ ਸਮਝ ਲੈਣਾ, ਕਿਉਂ ਕਰਕੇ ਇਹ ਜਿਹੜੀਆਂ ਗੱਲਾਂ ਆ ਬਹੁਤ ਬਰੀਕੀ ਵਾਲੀਆਂ ਗੱਲਾਂ ਆ, ਬਹੁਤ ਸਮਝਣ ਵਾਲੀਆਂ ਗੱਲਾਂ ਆ। ਸੋ ਇਹਨਾਂ ਗੱਲਾਂ ਨੂੰ ਸਮਝਣ ਦੇ ਨਾਲ ਹੀ ਸਾਰੀ ਗੱਲਬਾਤ ਤੁਹਾਨੂੰ ਸਮਝ ਵੀ ਆਊਗੀ ਔਰ ਤੁਹਾਡੇ ਖਾਨੇ ਦੇ ਵਿੱਚ ਇਕੱਲੀ ਇਕੱਲੀ ਚੀਜ਼ ਪਏਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਵੀ ਤੁਹਾਨੂੰ ਟਸ ਤੋਂ ਮਸ ਨਾ ਕਰ ਸਕੇ, ਤੁਹਾਨੂੰ ਕੋਈ ਹਿਲਾ ਨਾ ਸਕੇ, ਤੁਹਾਡੀ ਜ਼ਿੰਦਗੀ ਦੇ ਨਾਲ ਕੋਈ ਖੇਡ ਨਾ ਸਕੇ, ਕਿਸੇ ਦੀ ਧੀ ਭੈਣ ਦੀ ਇੱਜ਼ਤ ਨਾਲ ਕੋਈ ਖੇਡ ਨਾ ਸਕੇ, ਕਿਸੇ ਦਾ ਕੋਈ ਘਰ ਨਾ ਬਰਬਾਦ ਹੋਵੇ, ਕਿਸੇ ਦੀ ਜ਼ਮੀਨ ਨਾ ਕਿਸੇ ਦੇ ਹੱਥੋਂ ਜਾਵੇ, ਕਿਸੇ ਦਾ ਪੈਸਾ ਕਿਸੇ ਦੇ ਕੋਲੋਂ ਹੱਥੋਂ ਨਾ ਜਾਵੇ। ਸੋ ਬਹੁਤ ਤਰ੍ਹਾਂ ਦੀ ਦੁਨੀਆ ਅੱਜ ਦੇ ਟਾਈਮ ਦੇ ਵਿੱਚ ਬੈਠੀ ਹੈ ਜਿਹੜੀ ਤੰਤਰ ਦੇ ਨਾਲ ਇਹ ਚੀਜ਼ਾਂ ਨੂੰ ਬਹੁਤ ਜਲਦੀ ਤੋਂ ਜਲਦੀ ਕਰ ਸਕਦੀ ਆ।
ਸੋ ਉਹਨਾਂ ਚੀਜ਼ਾਂ ਦਾ ਮੈਂ ਜ਼ਿਕਰ ਕਰਾਂਗਾ ਇੱਥੇ, ਫਿਰ ਇਹਦਾ ਹੱਲ ਵੀ ਦੱਸੂਗਾ, ਇਹ ਤੋਂ ਬਚਣਾ ਕਿੱਦਾਂ, ਜੇ ਤੁਸੀਂ ਇਹਨੂੰ ਪਰਹੇਜ਼ ਵੀ ਕ- ਕਿੱਦਾਂ ਕਰਨਾ। ਸੋ ਪਹਿਲਾਂ ਗੱਲਾਂ ਦੱਸ ਦਈਏ ਕਿ ਜਿਹੜੀਆਂ ਚੀਜ਼ਾਂ ਕਿਹੜੀਆਂ ਜਿਹੜੀਆਂ ਜਿਹੜੀਆਂ ਤੁਸੀਂ ਨਹੀਂ ਖਾ ਸਕ ਖਾਣੀਆਂ ਹੈਗੀਆਂ। ਸੋ ਸਭ ਤੋਂ ਪਹਿਲਾਂ ਆਉਂਦੀ ਹੈ ਜੀ ਸੱਤ ਪ੍ਰਕਾਰ ਦੀ ਮਠਿਆਈ। ਜੇ ਤੁਹਾਡੇ ਘਰ ਦੇ ਵਿੱਚ ਕੋਈ ਬੰਦਾ ਆਵੇ, ਮਿਕਸ ਮਠਿਆਈ ਲੈ ਕੇ ਆਵੇ, ਮਿਕਸ ਸੱਤ, ਦੇਖਿਓ ਧਿਆਨ ਦੇਣਾ, ਕਈ ਵਾਰ ਮਿਕਸ ਜੇ ਮਠਿਆਈ ਲੈ ਕੇ ਲੋਕੀ ਆ ਜਾਂਦੇ ਆ। ਕਈ ਵਾਰ ਇਹ ਇਹ ਜ਼ਿਆਦਾਤਰ ਕਿਰਿਆ ਦੀਵਾਲੀ ਦੇ ਲਾਗੇ ਕਰਦੇ ਆ ਲੋਕ। ਦੀਵਾਲੀ ਦੇ ਕੋਲ ਕੋਈ ਮਿਕਸ ਮਠਿਆਈ ਲੈ ਕੇ ਆਵੇ ਤਾਂ ਬਿਲਕੁਲ ਨਹੀਂ ਲੈਣੀ, ਨਾ ਬਿਲਕੁਲ ਖਾਣੀ ਆ। ਜੇ ਤੁਸੀਂ ਮੰਨ ਲਓ ਕਿਸੇ ਤੋਂ ਮਠਿਆਈ ਲੈ ਲਈ ਜਾਂ ਕੋਈ ਵੀ ਮਿੱਠਾ ਤੁਹਾਡੇ ਕੋਲ ਲੈ ਕੇ ਆਇਆ, ਤੁਸੀਂ ਉਸ ਮਿੱਠੇ ਨੂੰ ਰੱਖ ਲੈਣਾ। ਉਸ ਤੋਂ ਬਾਅਦ ਉਸ ਮਿੱਠੇ ਨੂੰ ਤੁਸੀਂ ਖਾਣਾ ਨਹੀਂ ਗਾ, ਉਹਨੂੰ ਅਲੱਗ ਤਰੀਕੇ ਨਾਲ ਰੱਖ ਕੇ ਕਿਤੇ ਜਲ ਪ੍ਰਵਾਹ ਪਾਣੀ ਦੇ ਵਿੱਚ ਪਾ ਦੇਣਾ, ਠੀਕ ਹੈ। ਔਰ ਦੂਸਰੇ ਹੈਗੇ ਆ ਕੋਈ ਲੱਡੂਆਂ ਦਾ ਜੋੜਾ, ਕੋਈ ਮੰਗਲਵਾਰ ਸ਼ਨੀਵਾਰ ਤੁਹਾਨੂੰ ਲੱਡੂਆਂ ਦਾ ਜੋੜਾ ਦੇਵੇ, ਕੋਈ ਦੋ ਲੱਡੂ ਦੇਵੇ, ਤਾਂ ਤੁਸੀਂ ਬਿਲਕੁਲ ਨਹੀਂ ਲੈਣੇ। ਜੇ ਲੈਣੇ ਆ ਤਾਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਲੈ ਕੇ ਤੁਸੀਂ ਉਹ ਰੱਖ ਲੈਣੇ ਆ। ਉਹਨਾਂ ਲੱਡੂਆਂ ਨੂੰ ਉਸ ਤੋਂ ਬਾਅਦ ਤੁਸੀਂ ਜਲ ਪ੍ਰਵਾਹ ਦੇ ਵਿੱਚ, ਪਾਣੀ ਦੇ ਵਿੱਚ ਪਾ ਦੇਣੇ ਆ, ਜਾਂ ਕਿਸੇ ਵੀ ਕਿਸੇ ਜੀਵ ਨੂੰ ਵੀ ਨਹੀਂ ਪਾਣੇ, ਕੁੱਤੇ ਜਾਨਵਰ ਨੂੰ ਵੀ ਨਹੀਂ ਪਾਣੀ, ਕਿਉਂ ਕਰਕੇ ਕਿਸੇ ਜੀਵ ਦਾ ਵੀ ਵਸ਼ੀਕਰਨ ਹੋ ਸਕਦਾ ਆ ਉਸ ਇਨਸਾਨ ਵੱਲੋਂ। ਸੋ ਆਪਾਂ ਕਿਸੇ ਵੀ ਜੀਵ ਨੂੰ ਕਿਉਂ ਐਸੇ ਕੰਮ ਦੇ ਵਿੱਚ ਪਾਉਣਾ ਜਿਹੜਾ ਕਿ ਉਹ ਕਿਸੇ ਜੀਵ ਨਾਲ ਵੀ ਇੱਦਾਂ ਹੋਵੇ, ਠੀਕ ਹੈ ਜੀ। ਨੰਬਰ ਤਿੰਨ 'ਤੇ ਹੈਗੇ ਆ ਮਿੱਠਾ ਪਾਨ। ਮਿੱਠੇ ਪਾਨ ਦੇ ਉੱਤੇ ਬਹੁਤ ਜਲਦੀ ਵਸ਼ੀਕਰਨ ਹੁੰਦਾ ਆ। ਮਿੱਠਾ ਪਾਨ ਬਿਲਕੁਲ ਨਹੀਂ ਖਾਣਾ, ਕਿਉਂ ਕਰਕੇ ਪਾਨ ਦੇ ਉੱਤੇ ਵਸ਼ੀਕਰਨ ਬਹੁਤ ਤੇਜ਼ ਚੱਲਦਾ ਆ। ਕੋਈ ਕਵੇ ਤੁਹਾਨੂੰ ਪਾਨ ਪਾਨ ਅਸੀਂ ਕਿਤੋਂ ਲੈ ਕੇ ਆਏ ਹਾਂ, ਫਲਾਨੀ ਜਗ੍ਹਾ ਤੋਂ ਲੈ ਕੇ ਆਏ ਹਾਂ, ਤਾਂ ਤੁਸੀਂ ਉਸ ਪਾਨ ਨੂੰ ਬਿਲਕੁਲ ਨਹੀਂ ਖਾਣਾ। ਉਸ ਪਾਨ ਨੂੰ ਤੁਸੀਂ ਸਾਈਡ 'ਤੇ ਰੱਖ ਦੇਣਾ, ਲੈ ਲੈਣਾ, ਬਿਲਕੁਲ ਉਹਦੇ ਮੂਹਰੇ ਖਾਣਾ ਨਹੀਂ। ਜੇ ਕੋਈ ਕਵੇ ਕਿ ਨਹੀਂ ਖਾ, ਉਹਨਾਂ ਨੂੰ ਖਾ ਕੇ ਚੈੱਕ ਕਰ, ਸਵਾਦ ਦੇਖ ਕਿੰਨਾ ਸਵਾਦ ਹੈ, ਤਾਂ ਤੁਸੀਂ ਉਹਨੂੰ ਇਹੀ ਕਹਿਣਾ ਕਿ ਮੈਂ ਬਾਅਦ 'ਚ ਖਾਣਾ, ਕਿ ਮੇਰਾ ਮਨ ਨਹੀਂ ਹਜੇ ਹੈਗਾ, ਮੈਂ ਖਾ ਲਊਂਗਾ, ਬਾਅਦ ਦੇ ਵਿੱਚ ਖਾਊਂਗਾ। ਬਸ ਬਹਾਨਾ ਕਿਸੇ ਨਾ ਕਿਸੇ ਤਰੀਕੇ ਨਾਲ ਮਾਰ ਦੇਣਾ ਜੇ ਕੋਈ ਬੰਦਾ ਤੁਹਾਨੂੰ ਦੇ ਕੇ ਜਾਵੇ, ਠੀਕ ਹੈ। ਤੋ ਇਸ ਪਾਨ ਨੂੰ ਵੀ ਤੁਸੀਂ ਜਲ ਦੇ ਵਿੱਚ ਹੀ ਪ੍ਰਵਾਹ ਕਰਨਾ ਆ। ਉਸ ਤੋਂ ਬਾਅਦ ਆਉਂਦੇ ਆ ਜੀ ਲੌਂਗ, ਖਾਸ ਲੌਂਗ, ਸੱਤ ਲੌਂਗ ਹੁੰਦੇ ਆ, ਗਿਆਰਾਂ ਲੌਂਗ ਕੋਈ ਦਵੇ ਜਾਂ ਪੰਜ ਲੌਂਗ ਦਵੇ, ਲੌਂਗਾਂ ਦਾ ਜੋੜਾ ਕੋਈ ਵੀ ਦਵੇ, ਉਹਨੂੰ ਤੁਸੀਂ ਦੇਖ ਲੈਣਾ ਵੀ ਕਿੰਨੇ ਲੌਂਗ ਆ। ਉਹ ਲੌਂਗ ਜਿਹੜੇ ਆ ਬਿਲਕੁਲ ਵੀ ਤੁਸੀਂ ਨਹੀਂ ਲੈਣੇ ਉਹਦੇ ਤੋਂ, ਨਾ ਉਹਨੂੰ ਲੈਣੇ ਆ ਨਾ ਖਾਣੇ ਆ, ਠੀਕ ਹੈ। ਉਹਨੂੰ ਉਸ ਬਿਲਕੁਲ ਵੀ, ਕਿਉਂ ਕਰਕੇ ਲੌਂਗ ਦੇ ਉੱਤੇ ਵੀ ਬਹੁਤ ਤੇਜ਼ ਵਸ਼ੀਕਰਨ ਕੀਤਾ ਜਾਂਦਾ ਆ। ਇਸ ਲੌ ਉਸ ਲੌਂਗ ਨੂੰ ਬਿਲਕੁਲ ਤੁਸੀਂ ਨਹੀਂ ਖਾਣਾ। ਲੌਂਗ ਲੈ ਕੇ ਉਸੇ ਤਰ੍ਹਾਂ ਜਿੱਦਾਂ ਦੱਸਿਆ ਵੀ ਜਲ ਪ੍ਰਵਾਹ ਕਰ ਦੇਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਪੰਜਵੀਂ ਚੀਜ਼ ਆ ਉਹ ਹੁੰਦੀਆਂ ਹਰੀਆਂ ਇਲਾਇਚੀਆਂ। ਹਰੀ ਇਲਾਇਚੀ ਦੇ ਉੱਤੇ ਬਹੁਤ ਤੇਜ਼ ਵਸ਼ੀਕਰਨ ਕੀਤਾ ਜਾਂਦਾ ਹੈ। ਵਸ਼ੀਕਰਨ ਦੇ ਪ੍ਰਯੋਗ ਦੇ ਵਿੱਚ ਵੀ ਕੀਤੀਆਂ ਜਾਂਦੀਆਂ, ਇਹਨੂੰ ਹਰੀ ਇਲਾਇਚੀ ਦਾ ਪ੍ਰਯੋਗ ਕੀਤਾ ਜਾਂਦਾ। ਕੋਈ ਬੰਦਾ ਹਰੀ ਇਲਾਇਚੀ ਦੇਵੇ, ਕੋਈ ਕਵੇ ਕਿ ਮੈਂ ਪ੍ਰਸ਼ਾਦ ਕਿਤੋਂ ਲੈ ਕੇ ਆਇਆ, ਫਲਾਨੀ ਜਗ੍ਹਾ ਤੋਂ ਲੈ ਕੇ ਆਇਆ ਹਰੀਆਂ ਇਲਾਇਚੀਆਂ ਦਾ, ਜਾਂ ਮੰਦਰ ਚੋਂ ਮਿਲਿਆ, ਤਾਂ ਤੁਸੀਂ ਉਹਨੂੰ ਬਿਲਕੁਲ ਨਹੀਂ ਲੈਣਾ।
ਜੇ ਲੈਣਾ ਆ ਤਾਂ ਉਹਨੂੰ ਤੁਸੀਂ ਜਲ ਪ੍ਰਵਾਹ ਕਰਨਾ ਹੈ, ਠੀਕ ਹੈ। ਇਹ ਪੰਜ ਚੀਜ਼ਾਂ ਆ ਜਿਹੜੀਆਂ ਕਿ ਜਦੋਂ ਤੁਹਾਨੂੰ ਇਹ ਵਸ਼ੀਕਰਨ ਕੀਤਾ ਜਾਂਦਾ ਹੈ, ਇਹ ਪੰਜਾਂ ਚੀਜ਼ਾਂ ਹੀ ਖਵਾਈਆਂ ਜਾਂਦੀਆਂ। ਪੰਜ ਚੀਜ਼ਾਂ ਤੋਂ ਤੁਸੀਂ ਪੂਰਾ ਪਰਹੇਜ਼ ਰੱਖਣਾ, ਇਸ ਚੀਜ਼ ਨੂੰ ਬਿਲਕੁਲ ਵੀ ਲਾਗੇ ਨਹੀਂ ਲੱਗਣ ਦੇਣਾ ਆਪਣੇ ਤੱਕ, ਜੇ ਤੁਸੀਂ ਬਚਾਅ ਕਰਨਾ ਆ ਆਪਣਾ ਜਾਂ ਆਪਣੇ ਕਿਸੇ ਘਰ ਪਰਿਵਾਰ ਦਾ, ਜਾਂ ਸਭ ਨੂੰ ਦੱਸਣਾ ਵੀ ਆ। ਔਰ ਜੇ ਕਿਸੇ ਨੂੰ ਇਹਨਾਂ ਚੀਜ਼ਾਂ ਦੀ, ਜੇ ਕਿਸੇ ਨੇ ਕੋਈ ਸੇਵਨ ਕਰ ਲਿਆ, ਖਾ ਲਿਆ, ਉਹਨਾਂ ਨੇ ਕੀ ਕਰਨਾ ਆ? ਮੰਨ ਲਓ ਤੁਹਾਡੇ 'ਤੇ ਵਸ਼ੀਕਰਨ ਕਰ ਦਿੱਤਾ ਕਿਸੇ ਨੇ, ਪ੍ਰਯੋਗ ਹੋ ਗਿਆ, ਖਾ ਲਿਆ, ਤੁਸੀਂ ਕੀ ਕਰਨਾ, ਇੱਕ ਖਵਾਜਾ ਸਾਹਿਬ ਜੀ ਦਾ ਤੁਸੀਂ ਦਲੀਆ ਬਣਾ ਲੈਣਾ ਥੋੜ੍ਹਾ ਜਿਹਾ, ਠੀਕ ਹੈ। ਥੋੜ੍ਹਾ ਜਿਹਾ ਦਲੀਆ ਬਣਾ ਕੇ ਉਹਦੇ ਵਿੱਚ ਦੁੱਧ ਵਾਲਾ ਦੁੱਧ ਵਾਲਾ ਦਲੀਆ ਬਣਾਉਣਾ। ਨਾਲ ਤੁਸੀਂ ਲੈਣੇ ਆ ਪੰਜ ਪਤਾਸੇ, ਪੰਜ ਅਗਰਬੱਤੀਆਂ, ਪੰਜ ਗੁਲਾਬ ਦੇ ਫੁੱਲ, ਠੀਕ ਹੈ। ਇਹਨਾਂ ਨੂੰ ਉਸ ਵਸ਼ੀਕਰਨ ਕੀਤੇ ਹੋਏ ਇਨਸਾਨ ਦੇ ਉੱਤੋਂ ਦੀ ਪੁੱਠੇ ਘੁਮਾ ਲੈਣੇ ਆ ਸੱਤ ਵਾਰ। ਸੱਤ ਵਾਰ ਪੁੱਠੇ ਘੁਮਾ ਕੇ ਚੱਲਦੇ ਪਾਣੀ ਦੇ ਉੱਤੇ ਪਾ ਕੇ ਆਉਣੀ ਅਤੇ ਖਵਾਜਾ ਸਾਹਿਬ ਨੂੰ ਬੇਨਤੀ ਕਰਕੇ ਆਉਣੀ ਆ ਕਿ ਖਵਾਜਾ ਪੀਰ ਸੱਚੀ ਸਰਕਾਰ, ਸਾਡੇ ਇਸ ਬੱਚੇ ਦੇ ਉੱਤੇ ਕਿਸੇ ਨੇ ਖਿਲਾ ਪਿਲਾ ਕੇ ਉੱਤੇ ਵਸ਼ੀਕਰਨ ਕੀਤਾ ਹੋਇਆ ਦਾ ਵਸ਼ੀਕਰਨ ਦਾ ਪ੍ਰਯੋਗ ਕੀਤਾ ਹੋਇਆ, ਕੋਈ ਵੀ ਤੰਤਰ ਇਹਦੇ ਉੱਤੇ ਵਸ਼ੀਕਰਨ ਦੇ ਮਾਧਿਅਮ ਦੇ ਨਾਲ ਕੀਤਾ ਗਿਆ ਆ। ਸੋ ਇਸ ਨੂੰ ਤੋੜਨ ਦੇ ਲਈ ਅਸੀਂ ਇਸ ਪ੍ਰਸ਼ਾਦ ਨੂੰ, ਇਸ ਭੋਗ ਪ੍ਰਸ਼ਾਦ ਨੂੰ ਤੁਹਾਡੇ ਸਪੁਰਦ ਕਰ ਰਹੇ ਹਾਂ। ਇਹਨੂੰ ਭੋਗ ਨੂੰ ਤੁਸੀਂ ਸਵੀਕਾਰ ਕਰੋ, ਗ੍ਰਹਿਣ ਕਰੋ ਅਤੇ ਸਾਡੇ ਬੱਚੇ ਨੂੰ, ਸਾਡੇ ਜੀਅ ਨੂੰ ਇਸ ਵਸ਼ੀਕਰਨ ਤੋਂ ਮੁਕਤ ਕਰ ਦਿਓ। ਫਿਰ ਖਵਾਜਾ ਸਾਹਿਬ ਕੀ ਕਰਨਗੇ? ਜਿਸ ਵੀ ਦੇਵੀ ਦਾ ਉਹ ਵਸ਼ੀਕਰਨ ਹੋਏਗਾ, ਕੋਈ ਵੀ, ਚਾਹੇ ਕਾਲੀ ਦਾ ਕੀਤਾ ਹੋਵੇ, ਸ਼ਾਮ ਕੌਰ ਦਾ ਕੀਤਾ ਹੋਵੇ, ਮੋਹਣੀ ਦਾ ਕੀਤਾ ਹੋਵੇ ਜਾਂ ਕਿਸੇ ਦਾ ਵੀ ਕੀਤਾ ਹੋਵੇ, ਉਹਨਾਂ ਨੂੰ ਤੋੜ ਦੇਣਗੇ। ਸੋ ਖਵਾਜਾ ਸਾਹਿਬ ਦੇ ਵਿੱਚ ਇਹ ਤਾਕਤ ਹੈਗੀ ਹੈ ਚੀਜ਼ਾਂ ਨੂੰ ਤੋੜਨ ਦੀ। ਸੋ ਇਸ ਕਰਕੇ ਇਸ ਚੀਜ਼ ਨੂੰ ਕਰ ਲੈਣਾ, ਤੁਹਾਡਾ ਸਾਰਾ ਕੰਮ ਸਹੀ ਹੋ ਜਾਏਗਾ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ।